ਅਲਫ ਆ ਪਸ਼ੌਰ ਦੇ ਵਿੱਚ ਯਾਰੋ, ਹਰੀ ਸਿੰਘ ਹੁਣ ਰਾਜ ਕਮਾਣ ਲੱਗਾ। ਗਜ਼ਬਨਾਕ ਅਫਗਾਨ ਜਵਾਨ ਪੱਕੇ, ਵਿੱਚੋਂ ਸੂਈ ਦੇ ਨੱਕੇ ਲੰਘਾਣ ਲੱਗਾ। ਨਾਲ ਨੋਕ ਸੰਗੀਨ ਮਹੀਨ ਕਰਕੇ ਦੇਖੋ ਆਪਣੀ ਈਨ ਮਨਾਣ ਲੱਗਾ। ਕਾਦਰਯਾਰ ਦਲੇਰੀ ਦੇ ਕੰਮ ਕਰਕੇ ਨਾਮ ਆਪਣਾ ਰੌਸ਼ਨ ਕਰਾਣ ਲੱਗਾ। ਬੇ ਬਹੁਤ ਹੋਇਆ ਉਹਦਾ ਬੋਲ ਬਾਲਾ, ਢੋਲ ਆ ਮਸ਼ਹੂਰੀ ਦਾ ਵੱਜਿਆ ਜੀ। ਬਦਮਾਸ਼ ਬੇਪੀਰ ਸ਼ਰੀਰ ਜਿਹੜਾ, ਵਾਂਗ ਕਾਗ ਦੇ ਤੀਰ ਤੋਂ ਭੱਜਿਆ ਜੀ। ਵੇਖ ਸ਼ਾਹ ਜ਼ੋਰੀ ਹਰੀ ਸਿੰਘ ਵਾਲੀ, ਯਾਰੋ ਚੋਰਾਂ ਨੇ ਚੋਰੀ ਨੂੰ ਤੱਜਿਆ ਜੀ। ਕਾਦਰਯਾਰ ਕੀਤਾ ਬੰਦੋਬਸਤ ਐਸਾ, ਸਾਰਾ ਮੁਲਕ ਜਿਸ ਨੂੰ ਵੇਖ ਰੱਜਿਆ ਜੀ। ਪੇ ਪਕੜ ਕੇ ਜਕੜਦਾ ਮੁਜਰਮਾਂ ਨੂੰ, ਜ਼ਰਾ ਖੌਫ ਨਾ ਦਿਲ ਤੇ ਲਿਆਂਵਦਾ ਸੀ। ਤਰੱਕੜੀ ਤੋਲ ਕਚਹਿਰੀ ਵਿੱਚ ਅਦਲ ਵਾਲੀ, ਫੇਰ ਬੋਲ ਕੇ ਹੁਕਮ ਸੁਣਾਵਦਾ ਸੀ। ਦਿੱਤੇ ਕਈ ਫਾਹੇ ਕਈ ਕਾਠ ਲਾਏ, ਗੁਨਾਹਗਾਰ ਤੇ ਤਰਸ ਨਾ ਖਾਂਵਦਾ ਸੀ। ਕਾਦਰਯਾਰ ਪਸ਼ੌਰ ਦੀ ਹੱਦ ਅੰਦਰ ਦੂਲਾ ਆਪਣਾ ਹੁਕਮ ਚਲਾਵਦਾ ਸੀ। ਤੇ ਤਮਾਮ ਦੇਹਾਤ ਪਸ਼ੌਰ ਦੇ ਵਿੱਚ ਹਰੀ ਸਿੰਘ ਦੀ ਫਿਰੀ ਦੁਹਾਈ ਯਾਰੋ। ਪਾਈ ਐਸੀ ਪਠਾਣਾ ਨੂੰ ਨੱਥ ਜਿਸਨੇ, ਸੋਨਾ ਹੱਥ ਲੈ ਕੇ ਟੁਰਦਾ ਰਾਈ ਯਾਰੋ। ਸਭੇ ਚੋਰ ਡਾਕੂ ਉਥੋਂ ਪਰੇ ਹੋਏ, ਜ਼ੋਰ ਕਿਸੇ ਦਾ ਚੱਲੇ ਨਾ ਕਾਈ ਯਾਰੋ। ਕਾਦਰਯਾਰ ਪਸ਼ੌਰ ਨੂੰ ਸੋਧ ਕੇ ਤੇ ਧਰਤੀ ਕਾਬਲ ਦੀ ਆਣ ਕੰਬਾਈ ਯਾਰੋ। ਸੇ ਸਾਬਤੀ ਦੇਖ ਕੇ ਸਿੰਘ ਵਾਲੀ ਕਾਬਲ ਵਿੱਚ ਪੈਦਾ ਹੋਇਆ ਜੋਸ਼ ਮੀਆਂ। ਚੱਲੀ ਵਿੱਚ ਕੰਧਾਰ ਵਿਚਾਰ ਯਾਰੋ, ਗਜ਼ਨੀ ਵਿੱਚ ਆ ਪਿਆ ਖਰੋਸ਼ ਮੀਆਂ। ਅਸੀਂ ਆਪ ਸਾਰੇ ਹਿੰਮਤ ਹਾਰ ਬੈਠੇ, ਇਸ ਸਿੱਖ ਤੇ ਨਹੀਂ ਕੁਝ ਦੋਸ਼ ਮੀਆਂ। ਕਾਦਰਯਾਰ ਅਫਗਾਨ ਸਲਾਹ ਕਰਦੇ, ਉੱਠੋ ਕਰੋ ਏਕਾ ਨਾਲ ਹੋਸ਼ ਮੀਆਂ। ਜੀਮ ਜਮਾ ਹੋ ਕੇ ਪੱਗ ਬੰਨ ਸਾਰੇ, ਵਾਂਗ ਚਿੱਤਰਿਆਂ ਵੱਗ ਦੇ ਵਿੱਚ ਵੜੀਏ। ਗੁੱਸਾ ਖਾ ਕੇ ਬਦਨ ਨੂੰ ਤਾ ਦੇ ਕੇ, ਹੱਥ ਵਿੱਚ ਸ਼ਮਸ਼ੀਰ ਨੂੰ ਖਿੱਚ ਫੜੀਏ। ਤੇਗਾਂ ਮਾਰ ਕੇ ਸਿੱਖ ਦੀ ਮਿੱਖ ਕੱਢੀਏ, ਨਾਲ ਤਰਖ ਦੇ ਦਾਨਿਆਂ ਵਾਂਗ ਝੜੀਏ। ਕਾਦਰਯਾਰ ਪਸ਼ੌਰ ਨੂੰ ਫਤਿਹ ਕਰਕੇ ਸਿੱਧੇ ਵਿੱਚ ਲਾਹੌਰ ਦੇ ਜਾ ਵੜੀਏ। ਜੇ ਚੁਸਤ ਹੋ ਕੇ ਕਰੀਏ ਕੰਮ ਆਪਣਾ, ਜ਼ਰਾ ਦਮ ਨਾ ਸਿੱਖਾਂ ਨੂੰ ਲੈਣ ਦੇਈਏ। ਸਾਨੂੰ ਸ਼ਹਿਰ ਪਸ਼ੌਰ ਦਾ ਵਰਮ ਡਾਢਾ, ਇਹ ਸ਼ਰਮ ਨਾ ਦਿਲੇ ਨੂੰ ਸਹਿਣ ਦੇਈਏ।
ਸਿੱਖਾਂ ਆਣ ਭਰੀ ਭੋਹ ਖੱਲ ਸਾਡੀ, ਇਹ ਗੱਲ ਨਾ ਕਿਸੇ ਨੂੰ ਕਹਿਣ ਦਈਏ। ਕਾਦਰਯਾਰ ਪਸ਼ੌਰ ਹਰ ਤੌਰ ਲੈਣਾ, ਭਾਵੇਂ ਖੂਨ ਦੀਆਂ ਨਾਲੀਆਂ ਵਹਿਣ ਦਈਏ। ਹੇ ਹੌਸਲੇ ਦੇ ਨਾਲ ਚਾਲ ਚੱਲ ਕੇ ਇਸ ਹਾਲ ਨੂੰ ਰੱਖੋ ਛੁਪਾ ਮੀਆਂ। ਜੇਕਰ ਜ਼ਰਾ ਸਰਦਾਰ ਨੂੰ ਖਬਰ ਪੈਸੀ, ਫੌਜਾਂ ਹੋਰ ਉਹ ਲੈਸੀ ਮੰਗਾ ਮੀਆਂ। ਰਣਜੀਤ ਸਿੰਘ ਬਹੁਤੀ ਫੌਜ ਨਾਲ ਲੈ ਕੇ ਵੜਿਆ ਵਿੱਚ ਲਾਹੌਰ ਦੇ ਜਾ ਮੀਆਂ। ਕਾਦਰਯਾਰ ਉਹਦੇ ਵਾਪਸ ਆਉਂਦਿਆਂ ਨੂੰ ਹਰੀ ਸਿੰਘ ਨੂੰ ਦੇਹੋ ਮੁਕਾ ਮੀਆਂ। ਖੇ ਖੂਬ ਹੁਸ਼ਿਆਰੀ ਦੇ ਨਾਲ ਯਾਰੋ ਲੱਗੇ ਕਰਨ ਅਫਗਾਨ ਤਿਆਰੀਆਂ ਨੀ। ਐ ਪਰ ਸਿੰਘ ਦੇ ਕਾਮਲ ਜਾਸੂਸ ਫਿਰਦੇ, ਜਿਨ੍ਹਾਂ ਆਣ ਦਸੀਆਂ ਖਬਰਾਂ ਸਾਰੀਆਂ ਨੀ। ਕਿਸ ਤਰ੍ਹਾਂ ਪਠਾਣਾ ਨੇ ਖਾ ਕਸਮਾਂ, ਫੱਟਾਂ ਸਾਰੀਆਂ ਦਿਲੋਂ ਵਿਸਾਰੀਆਂ ਨੀ। ਕਾਦਰਯਾਰ ਸੁਣ ਕੇ ਆਖੇ ਸਿੰਘ ਦੂਲਾ, ਭਾਵੇਂ ਕਿਸਮਤਾਂ ਸਾਡੀਆਂ ਹਾਰੀਆਂ ਨੀ। ਦਾਲ ਦਿਸਦਾ ਨਹੀਂ ਕੋਈ ਰਾਹ ਸਾਨੂੰ, ਹਰੀ ਸਿੰਘ ਲਾਹੌਰ ਲਿਖਾ ਤੋਰੇ। ਸਾਥੋਂ ਸ਼ਹਿਰ ਪਸ਼ੌਰ ਦੇ ਖੱਸਣੇ ਨੂੰ ਕਟਕ ਚਟਕ ਦੁਰਾਨੀਆਂ ਆਣ ਜੋੜੇ। ਘੱਲੋ ਜਲਦ ਇਮਦਾਦ ਸਾਮਾਨ ਜੰਗੀ ਮੁਸਲਮਾਨ ਬਹੁਤੇ ਅਸੀਂ ਹਾਂ ਥੋੜੇ। ਕਾਦਰਯਾਰ ਉਹ ਨਰਕ ਵਿੱਚ ਗਰਕ ਜਾਵੇ, ਜਿਹੜਾ ਇਸ ਮੈਦਾਨ ਤੋਂ ਮੂੰਹ ਮੋੜੇ। ਜ਼ਾਲ ਜ਼ਿਕਰ ਮੁਸਾਹਿਬਾਂ ਨਾਲ ਕਰਕੇ ਹਰੀ ਸਿੰਘ ਲੜਾਈ ਦਾ ਫਿਕਰ ਕਰਦਾ। ਆਖੇ ਸਤ ਅਕਾਲ ਦਾ ਨਾਮ ਲੈ ਕੇ ਮੇਰਾ ਵਾਹਿਗੁਰੂ ਰੱਖ ਸੀ ਆਪ ਪਰਦਾ। ਅਜੇ ਹੈ ਵੇਲਾ ਯਾਰੋ ਨੱਸਣੇ ਦਾ, ਬੇਸ਼ੱਕ ਨੱਸ ਜਾਵੇ ਜਿਹੜਾ ਹੈ ਡਰਦਾ। ਕਾਦਰਯਾਰ ਫਿਰ ਲੈ ਸਮਿਆਨ ਸਾਰਾ, ਹਰੀ ਸਿੰਘ ਜਮਰੂਦ ਦੇ ਕਿਲੇ ਵੜਦਾ। ਰੇ ਰੱਖਣਾ ਅਸਾਂ ਪਸ਼ੌਰ ਕਾਬੂ, ਬੋਲੇ ਸੂਰਮਾ ਸਿੰਘ ਜਵਾਨ ਯਾਰੋ। ਸਾਨੂੰ ਜਾਨ ਕੋਲੋਂ ਪਿਆਰੀ ਬਹੁਤ ਸਾਰੀ, ਮਹਾਰਾਜ ਦੀ ਜਿਹੜੀ ਅਮਾਨ ਯਾਰੋ। ਜੀਂਦੇ ਜੀ ਮੈਂ ਕਿਸ ਤਰ੍ਹਾਂ ਹੱਥ ਵਿੱਚੋਂ ਹੁਣ ਦਿਆਂ ਪਸ਼ੌਰ ਨੂੰ ਜਾਣ ਯਾਰੋ। ਕਾਦਰਯਾਰ ਹੈ ਅਸਾਂ ਮੈਦਾਨ ਲੈਣਾ, ਜਾਂ ਕਿ ਮੱਲਣਾ ਅਸਾਂ ਗੁਸਤਾਨ ਯਾਰੋ। ਜੇ ਜ਼ੋਰ ਪਠਾਣਾ ਦਾ ਬਹੁਤ ਦਿਸੇ, ਸਾਨੂੰ ਘੱਤ ਖਲੋਣਗੇ ਜਦੋਂ ਘੇਰਾ। ਦਾਣਾ ਪਾਣੀ ਨਖੁੱਟ ਸੀ ਕਿਲੇ ਵਿੱਚੋਂ, ਸਾਨੂੰ ਘੱਲ ਸੀ ਫੇਰ ਇਮਦਾਦ ਕਿਹੜਾ। ਕੁੱਲ ਚੀਜ਼ ਨੂੰ ਕਿਲੇ ਵਿੱਚ ਜਮ੍ਹਾਂ ਕਰਕੇ ਸਾਰਾ ਫਾਲਤੂ ਹੈ ਅਸਬਾਬ ਜਿਹੜਾ। ਕਾਦਰਯਾਰ ਫਿਰ ਕਿਲੇ ਤੋਂ ਬਾਹਰ ਆ ਕੇ ਸਰਵਣ ਪਾਰ ਹੋ ਕੇ ਕਰੋ ਚੱਲ ਡੇਰਾ।
ਸੀਨ ਸਿੱਖ ਸਰਦਾਰ ਤਿਆਰ ਹੋ ਕੇ ਲੱਗੇ ਨਿਕਲਨੇ ਕਿਲੇ ਤੋਂ ਬਾਹਰ ਯਾਰੋ। ਮੂੰਹੋਂ ਸਤ ਕਰਤਾਰ ਦਾ ਨਾਮ ਲੈ ਕੇ ਬੱਧੀ ਵਿੱਚ ਮੈਦਾਨ ਕਤਾਰ ਯਾਰੋ। ਕੁੱਲ ਚਾਰ ਤੋਪਾਂ ਸਿੱਖਾਂ ਪਾਸ ਆਈਆਂ, ਸਿਰਫ ਬਾਰਾਂ ਹਜ਼ਾਰ ਅਸਵਾਰ ਯਾਰੋ। ਕਾਦਰਯਾਰ ਇੱਕ ਪੜਤਲ ਸੀ ਪੈਦਲਾਂ ਦੀ, ਹਰੀ ਸਿੰਘ ਦੇ ਪਾਸ ਸਰਦਾਰ ਯਾਰੋ। ਸੀਨ ਸ਼ੁਰੂ ਪਠਾਣਾਂ ਦੀ ਹੋਈ ਆਮਦ, ਵਾਂਗ ਕੀੜੀਆਂ ਦੇ ਬੇਸ਼ੁਮਾਰ ਮੀਆਂ। ਨੇੜੇ ਆਣ ਕੇ ਮੋਰਚੇ ਬੰਨ ਲੈਂਦੇ, ਜਿੱਥੇ ਖਲਾ ਸੀ ਸਿੰਘ ਸਰਦਾਰ ਮੀਆਂ। ਚਾਰੇ ਪਾਸੇ ਪਠਾਣਾਂ ਨੇ ਆਣ ਮੱਲੇ, ਸਾਰੇ ਸਿੱਖ ਖਲੇ ਵਿਚਕਾਰ ਮੀਆਂ। ਕਾਦਰਯਾਰ ਕਰਤਾਰ ਹੁਣ ਲਾਜ ਰੱਖਸੀ, ਸਿੱਖ ਸੌ ਅਫਗਾਨ ਹਜ਼ਾਰ ਮੀਆਂ। ਸਵਾਦ ਸਾਫ ਮੈਦਾਨ ਕਲਾਨ ਸਾਰਾ, ਹੋਇਆ ਗਾਜ਼ੀਆਂ ਨਾਲ ਭਰਪੂਰ ਯਾਰੋ। ਨਾਰਾ ਅੱਲਾਹੂ ਅਕਬਰ ਦਾ ਮਾਰ ਆਖਣ, ਅਸਾਂ ਸਿੱਖਾਂ ਨੂੰ ਕਰਨਾ ਹੈ ਚੂਰ ਯਾਰੋ। ਹਰੀ ਸਿੰਘ ਆਖੇ ਮਦਦ ਨਹੀਂ ਨੇੜੇ, ਅਤੇ ਸ਼ਹਿਰ ਲਾਹੌਰ ਹੈ ਦੂਰ ਯਾਰੋ। ਕਾਦਰਯਾਰ ਤੁਸੀਂ ਲੜੋ ਡਰੋ ਨਾਹੀ, ਇੱਕ ਦਿਨ ਸਾਰਿਆਂ ਮਰਨਾ ਜ਼ਰੂਰ ਯਾਰੋ। ਜ਼ੁਆਦ ਜ਼ਰੂਰ ਸਰਦਾਰ ਤਿਆਰ ਹੋਇਆ, ਲੱਕ ਬੰਨ੍ਹ ਕੇ ਤੇਜ਼ ਤਲਵਾਰ ਯਾਰੋ। ਮੂੰਹੋਂ ਸੱਤ ਕਰਤਾਰ ਦਾ ਨਾਮ ਲੈ ਕੇ ਚੌਬੇ ਘੋੜੇ ਤੇ ਹੋਇਆ ਅਸਵਾਰ ਯਾਰੋ। ਅੱਗੇ ਸਭਨਾਂ ਤੋਂ ਹੋ ਕੇ ਅਸਵਾਰ ਖਲਾ, ਪਿੱਛੇ ਬੱਧੀ ਸਵਾਰਾਂ ਕਤਾਰ ਯਾਰੋ। ਕਾਦਰਯਾਰ ਤਾਂ ਘੋੜੇ ਨੂੰ ਮਾਰ ਅੱਡੀ, ਆਇਆ ਸੂਰਮਾ ਸਿੰਘ ਲਲਕਾਰ ਯਾਰੋ। ਦੋਏ ਤਰਫ ਦੁਰਾਨੀਆਂ ਚੱਲ ਆਏ, ਜਿਵੇਂ ਭੇਡਾਂ ਦੇ ਵੱਲ ਬਘਿਆੜ ਮੀਆਂ। ਨਾਲ ਬਰਛਿਆਂ ਪੇਟ ਮੈਦਾਨ ਉੱਤੇ, ਦਿੱਤੇ ਸਿਆਂ ਪਠਾਣਾਂ ਦੇ ਪਾੜ ਮੀਆਂ। ਜਿੱਥੇ ਪੈਣ ਪਠਾਣ ਨਾ ਰਹਿਣ ਕਾਇਮ, ਹੋਵੇ ਸੁੰਮਣ ਸਮਾਧਾਂ ਉਜਾੜ ਮੀਆਂ। ਕਾਦਰਯਾਰ ਇੱਕ ਆਣ ਵਿੱਚ ਮੁਰਦਿਆਂ ਦਾ, ਲੱਗਾ ਵਿੱਚ ਮੈਦਾਨ ਪਹਾੜ ਮੀਆਂ। ਜ਼ੋਏ ਜ਼ਾਹਰਾ ਰਹੇ ਨਾ ਜ਼ਰਾ ਕਾਇਮ, ਐਸਾ ਸਿੱਖਾਂ ਪਠਾਣਾਂ ਨੂੰ ਡੰਗਿਆ ਜੀ। ਹਰੀ ਸਿੰਘ ਸਰਦਾਰ ਤਲਵਾਰ ਫੜ ਕੇ ਮੂੰਹ ਸਿਆਂ ਪਠਾਣਾਂ ਦਾ ਰੰਗਿਆ ਜੀ। ਅਫਜ਼ਲ ਖਾਨ ਪਠਾਣ ਦਲੇਰ ਯਾਰੋ, ਮੂੰਹ ਫੇਰ ਕੇ ਲੜਨ ਤੋਂ ਸੰਗਿਆ ਜੀ। ਕਾਦਰਯਾਰ ਉਹ ਛੱਡ ਮੈਦਾਨ ਗਿਆ, ਦਰਾ ਜਾ ਖੈਬਰ ਵਾਲਾ ਲੰਘਿਆ ਜੀ। ਐਨ ਅਲੀ ਅਕਬਰ ਇੱਕ ਪਠਾਣ ਨਾਮੀ, ਕਾਇਮ ਰਿਹਾ ਹੁਣ ਵਿੱਚ ਮੈਦਾਨ ਯਾਰੋ। ਜਿਹਦੀ ਤਾਬਿਆ ਵਿੱਚ ਮੌਜੂਦ ਖਲਾ, ਪੂਰਾ ਅੱਸੀ ਹਜ਼ਾਰ ਅਫਗਾਨ ਯਾਰੋ।
ਹਰੀ ਸਿੰਘ ਨੂੰ ਉਸ ਨਾ ਕਦੀ ਡਿੱਠਾ, ਰੱਖੇ ਦਿਲ ਦੇ ਵਿੱਚ ਅਰਮਾਨ ਯਾਰੋ। ਕਾਦਰਯਾਰ ਆਖੇ ਜੇਕਰ ਮਿਲੇ ਮੈਨੂੰ, ਤੇਗਾਂ ਮਾਰ ਕੱਢਾਂ ਉਹਦੀ ਜਾਨ ਯਾਰੋ। ਗੈਨ ਗੁੱਸਾ ਪਠਾਣਾ ਨੇ ਬਹੁਤ ਖਾਧਾ ਐ, ਪਰ ਪੇਸ਼ ਨਾ ਜਾਵਦੀ ਕਾਈ ਮੀਆਂ। ਹਰੀ ਸਿੰਘ ਦਲੇਰ ਜਵਾਨ ਦੀ ਜੀ, ਫਿਰੀ ਵਿੱਚ ਜਹਾਨ ਦੁਹਾਈ ਮੀਆਂ। ਪਕੜ ਤੇਗ ਨੰਗੀ ਚੰਗੀ ਸ਼ਕਲ ਵਾਲਾ, ਐਸਾ ਡਿੱਠਾ ਨਾ ਜੰਗੀ ਸਿਪਾਹੀ ਮੀਆਂ। ਕਾਦਰਯਾਰ ਹਰੀ ਸਿੰਘ ਸੂਰਮੇ ਨੇ ਅੱਜ ਕੀਤੀ ਏ ਵੱਡੀ ਕਮਾਈ ਮੀਆਂ। ਫੇ ਫੌਜ ਪਠਾਣਾ ਦੀ ਦੂਸਰੀ ਵਿੱਚ ਹਰੀ ਸਿੰਘ ਹੁਣ ਘੋੜਾ ਦੌੜਾ ਵੜਦਾ। ਵਾਹ ਅਸਵਾਰ ਤੇ ਖੂਬ ਘੋੜਾ, ਦਿਸੇ ਜਿਮੀ ਤੇ ਮੂਲ ਨਾ ਪੈਰ ਧਰਦਾ। ਹਿੰਮਤ ਹਾਰ ਅਫਗਾਨ ਫਰਾਰ ਹੁੰਦੇ, ਨੇੜੇ ਆਣ ਕੇ ਕੋਈ ਨਾ ਮੂਲ ਲੜਦਾ। ਕਾਦਰਯਾਰ ਜੋ ਆਮਦਾ ਪਾਸ ਉਸ ਦੇ, ਨਾਲ ਧਾਰ ਤਲਵਾਰ ਦੇ ਪਾਰ ਕਰਦਾ। ਕਾਫ ਕੰਬ ਗਿਆ ਯਾਰੋ ਅਲੀ ਅਕਬਰ, ਹਰੀ ਸਿੰਘ ਜਾਂ ਧਰੂ ਤਲਵਾਰ ਆਇਆ। ਜਲਵਾ ਮੂਲ ਨਾ ਝੱਲਿਆ ਜਾਏ ਉਹਦਾ, ਵਾਂਗ ਸ਼ੇਰ ਦੇ ਮਾਰ ਲਲਕਾਰ ਆਇਆ। ਹੱਥ ਪਕੜ ਤਲਵਾਰ ਸਰਦਾਰ ਦੂਲਾ, ਅੱਗੇ ਸਿਆਂ ਪਠਾਣਾ ਨੂੰ ਮਾਰ ਆਇਆ। ਕਾਦਰਯਾਰ ਹੁਸ਼ਿਆਰ ਹੋ ਅਲੀ ਅਕਬਰ, ਹਰੀ ਸਿੰਘ ਹੁਣ ਬਾਂਹ ਉਲਾਰ ਆਇਆ। ਗਾਫ ਗਈ ਨਾ ਪੇਸ਼ ਅਲੀ ਅਕਬਰੇ ਦੀ, ਚਿਹਰਾ ਖੌਫ ਤੀ ਹੋਇਆ ਸੂ ਫੂਕ ਯਾਰੋ। ਜਿਹੜਾ ਦਿਸਦਾ ਸੀ ਦੂਰੋਂ ਸਰੂ ਵਾਂਗੂ, ਡਿੱਠਾ ਨੇੜਿਓਂ ਵਸਲ ਦੀ ਭੂਕ ਯਾਰੋ। ਸੁਰਤ ਰਹੀ ਨਾ ਤੇਗ ਨਿਕਾਲਣੇ ਦੀ, ਤੁਰਤ ਸੇਧੀ ਸੂਚਾ ਬੰਦੂਕ ਯਾਰੋ। ਕਾਦਰਯਾਰ ਜਾਂ ਵੇਖਿਆ ਸਿੰਘ ਦੂਲੇ, ਉੱਚੀ ਆਖਦਾ ਮਾਰ ਕੇ ਕੂਕ ਯਾਰੋ। ਲਾਮ ਲੱਗ ਸੀ ਲੀਕ ਤਹਿਕੀਕ ਤੈਨੂੰ, ਤੇ ਬਹਾਦਰੀ ਦਾ ਮਿਟ ਨਿਸ਼ਾਨ ਜਾਸੀ। ਅਲੀ ਅਕਬਰਾ ਮਾਰਨਾ ਤੁਪਕ ਮੈਨੂੰ, ਰੋਜ਼ ਹਸ਼ਰ ਤੀਕਣ ਅਰਮਾਨ ਜਾਸੀ। ਹੱਥ ਪਕੜ ਤਲਵਾਰ ਹੁਸ਼ਿਆਰ ਹੋ ਕੇ ਲੜੇ, ਅੱਜ ਕੁਰਬਾਨ ਜਹਾਨ ਜਾਸੀ। ਕਾਦਰਯਾਰ ਜਦ ਮਰੇਗਾ ਸੰਗ ਤੇਰੇ, ਕੋਈ ਸ਼ੈ ਨਾ ਬਾਝ ਈਮਾਨ ਜਾਸੀ। ਮੂੰਹੋਂ ਨਾ ਕੁਝ ਜਵਾਬ ਦਿੱਤਾ, ਅਲੀ ਅਕਬਰ ਬੰਦੂਕ ਚਲਾਈ ਐ ਜੀ। ਤੁਪਕ ਕੜਕਦੀ ਏ ਵਾਂਗ ਬਿਜਲੀ ਦੇ, ਗੋਲੀ ਵਾਂਗ ਕਜਾ ਦੇ ਆਈ ਐ ਜੀ। ਲੱਗੀ ਪੇਟ ਵਿਚਕਾਰ ਦੋ ਸਾਰ ਹੋ ਗਈ, ਨਦੀ ਲਹੂ ਦੀ ਬਾਹਰ ਵਗ ਆਈ ਐ ਜੀ। ਕਾਦਰਯਾਰ ਤਾਂ ਪਿਛਾਂਹ ਨੂੰ ਮੋੜ ਘੋੜਾ, ਹਰੀ ਸਿੰਘ ਦੂਲੇ ਅੱਡੀ ਲਾਈ ਐ ਜੀ।
ਨੂਨ ਨਿਕਲ ਚੱਲ ਘੋੜਿਆ ਕਿਲੇ ਦੇ ਵੱਲ, ਅਸਾਂ ਪਾਵਣਾ ਨਹੀਂ ਦੂਜੀ ਵਾਰ ਫੇਰਾ। ਗੋਲੀ ਲੱਗੀ ਐ ਕਹਿਰ ਕਲੂਰ ਵਾਲੀ, ਘਾਇਲ ਹੋਇਆ ਏ ਅੱਜ ਅਸਵਾਰ ਤੇਰਾ। ਮੇਰੇ ਬਾਂਕਿਆ ਸ਼ੈਲ ਸ਼ਬੀਲਿਆ ਓਏ, ਹੈ ਤੂੰ ਸੈਆਂ ਮੈਦਾਨਾਂ ਦਾ ਯਾਰ ਮੇਰਾ। ਕਾਦਰਯਾਰ ਜੇ ਲੈ ਚੱਲੇ ਅੱਜ ਡੇਰੇ, ਤੇਰਾ ਕਦੀ ਨਾ ਭੁੱਲਸੀ ਪਿਆਰ ਸ਼ੇਰਾ। ਵਾਓ ਵਗਿਆ ਵਾ ਦੇ ਵਾਂਗ ਘੋੜਾ, ਜਿਵੇਂ ਨਿਕਲਦਾ ਤੀਰ ਕਮਾਨ ਵਿੱਚੋਂ। ਮਾਰ ਚੁੰਗੀਆਂ ਹਰਨ ਦੇ ਵਾਂਗ ਯਾਰੋ, ਉੱਡ ਗਿਆ ਸੀ ਉਸ ਮੈਦਾਨ ਵਿੱਚੋਂ। ਫੌਜਾਂ ਸਿੱਖਾਂ ਦੀਆਂ ਵਿੱਚੋਂ ਗੁਜ਼ਰ ਗਿਆ, ਲੰਘ ਗਿਆ ਸੀ ਲਸ਼ਕਰ ਪਠਾਣ ਵਿੱਚੋਂ। ਕਾਦਰਯਾਰ ਹੱਠ ਨਾਲ ਸਰਦਾਰ ਬੈਠਾ, ਐ ਪਰ ਨਿਕਲਦੀ ਪਈ ਸੀ ਜਾਨ ਵਿੱਚੋਂ। ਏ ਹੱਥਾਂ ਦੀ ਹੱਥਾਂ ਦੇ ਵਿੱਚ ਰਈਆ, ਡਿੱਠਾ ਨੌਕਰਾਂ ਜਦੋਂ ਸਰਦਾਰ ਯਾਰੋ। ਸਿਰ ਪੈਰ ਤੀਕਨ ਡੁੱਬਾ ਖੂਨ ਦੇ ਵਿੱਚ, ਸਾਵਣ ਮਾਹ ਦੀ ਜਿਵੇਂ ਫੁਆਰ ਯਾਰੋ। ਆਖੇ ਨਾਲ ਇਸ਼ਾਰਤਾਂ ਲਾਹੋ ਮੈਨੂੰ, ਤਾਕਤ ਰਹੀ ਨਾ ਵਿੱਚ ਗੁਫਤਾਰ ਯਾਰੋ। ਕਾਦਰਯਾਰ ਹੈ ਗੋਲੀ ਨੇ ਘਾਅ ਕੀਤਾ, ਹੈ ਇਹ ਆਖਰੀ ਵਕਤ ਦੀਦਾਰ ਯਾਰੋ। ਇਹ ਯਾਦ ਕਰਕੇ ਰੱਬ ਆਪਣੇ ਨੂੰ, ਹਰੀ ਸਿੰਘ ਨੂੰ ਘੋੜੇ ਤੋਂ ਲਾਇਓ ਨੇ। ਬੰਨ ਪੱਟੀਆਂ ਜ਼ਖਮ ਨੂੰ ਸਾਫ਼ ਕਰਕੇ, ਤੁਰਤ ਪਲੰਗ ਤੇ ਚਾ ਲਿਟਾਇਓ ਨੇ। ਫੁਰਤੀ ਨਾਲ ਬੁਲਾ ਹਜ਼ਾਮ ਤਾਈਂ, ਫੱਟ ਪੱਟ ਦੇ ਨਾਲ ਸਿਵਾਇਓ ਨੇ। ਕਾਦਰਯਾਰ ਪਰ ਖੂਨ ਨਹੀਂ ਬੰਦ ਹੁੰਦਾ, ਫਿਕਰ ਲੱਖ ਹਜ਼ਾਰ ਦੁੜਾਇਓ ਨੇ। ਫੁਰਤੀ ਨਾਲ ਬੁਲਾ ਹਜ਼ਾਮ ਤਾਈਂ, ਫੱਟ ਪੱਟ ਦੇ ਨਾਲ ਸਿਵਾਇਓ ਨੇ। ਕਾਦਰਯਾਰ ਪਰ ਖੂਨ ਨਹੀਂ ਬੰਦ ਹੁੰਦਾ, ਫਿਕਰ ਲੱਖ ਹਜ਼ਾਰ ਦੁੜਾਇਓ ਨੇ।